ਚਿੱਟਾ GURUHARSAHAI ਦੇ ਵਿੱਚ ਆਮ ਵਿਕ ਰਿਹਾ ਤੇ ਚਿੱਟੇ ਵਾਲਿਆਂ ਨੂੰ ਰੋਕਣ ਦੀ ਜੇਕਰ ਕੋਈ ਕੋਸ਼ਿਸ਼ ਕਰਦਾ ਤਾਂ ਉਹਨਾਂ ਦਾ ਹਸ਼ਰ ਕੀ ਹੁੰਦਾ ਹੈ। ਇੱਕ ਅਜਿਹੀ ਖਬਰ ਤੁਹਾਨੂੰ ਦਿਖਾਉਣ ਲੱਗੇ ਹਾਂ GURUHARSAHAI ਪਿੰਡ ਤੋਂ ਹੀ। GURUHARSAHAI ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਮੌਜੂਦ ਹੈਗੇ ਹਾਂ, ਜਿਸ ਘਰ ਦੇ ਨੌਜਵਾਨਾਂ ਨੇ ਮਹੱਲੇ ਦੇ ਵਿੱਚ ਚਿੱਟਾ ਵੇਚਣ ਵਾਲਿਆਂ ਨੂੰ ਵਰਜਿਆ, ਰੋਕਿਆ ਵੀ ਸਾਡੇ ਮੋੜ ਤੇ ਆ ਕੇ ਤੁਸੀਂ ਚਿੱਟਾ ਨਹੀਂ ਵੇਚਣਾ। ਪਰ ਇੰਨਾ ਗੱਲ ਕਹਿਣ ਦੀ ਲੋੜ ਸੀ ਕਿ ਉਹਨਾਂ ਨੌਜਵਾਨਾਂ ਵੱਲੋਂ ਇਸ ਘਰ ਦੇ ਵਿੱਚ ਵੜ ਕੇ, ਜਿਸ ਘਰ ਦੇ ਨੌਜਵਾਨ ਨੇ ਗੱਲ ਕਹੀ, ਪੂਰਾ ਘਰ ਹੀ ਤੋੜ ਕੇ ਰੱਖ ਦਿੱਤਾ। GURUHARSAHAI ਦੇ ਹਾਲਾਤ ਹੈਗੇ ਨੇ, ਪੂਰੇ ਹਾਲਾਤ ਦਿਖਾ ਦਿੰਦਾ। ਸਭ ਤੋਂ ਪਹਿਲਾਂ ਤੁਸੀਂ ਬਾਹਰੋਂ ਦੇਖ ਸਕਦੇ ਹੋ, ਟੁੱਟੇ ਹੋਏ ਸ਼ੀਸ਼ੇ ਤੁਹਾਨੂੰ ਦਿਖਾਈ ਦੇ ਰਹੇ ਨੇ ਤੇ ਪਿਆ ਹੋਇਆ ਕਿਲਰਿਆ ਹੋਇਆ ਕੱਚ ਦਿਖਾਈ ਦੇ ਰਿਹਾ। ਖਿਲਰੇ ਕੱਚ ਦੇ ਵਿੱਚ ਇੱਕ ਤਸਵੀਰ ਇਹ ਦੇਖੋ, ਬਾਰੀਆਂ ਤੱਕ ਤੋੜਤੀਆਂ, ਰਸੋਈ ਤੱਕ ਤੋੜਤੀ, ਸਾਰੇ ਘਰ ਨੂੰ ਤੋੜ ਫੋੜ ਕਰ ਦਿੱਤੀ ਗਈ। ਘਰ ਦੇ ਵਿੱਚ ਮੌਜੂਦ ਨੇ, ਘਰ ਦੇ ਮਾਲਕ ਵੀ ਮੌਜੂਦ ਹੈਗੇ ਨੇ। ਇੱਕ ਵਾਰ ਪੂਰੇ ਹਾਲਾਤ ਪਹਿਲਾਂ ਜ਼ਰੂਰ ਦੇਖ ਲਓ। GURUHARSAHAI ਦੇ ਵਿੱਚ ਇਹ ਗੱਲ ਕਹੀ ਜਾਂਦੀ ਚਿੱਟਾ ਹੈ ਨਹੀਂ, ਪਰ ਚਿੱਟੇ ਦੇ ਵੇਖ ਲਓ, ਚਿੱਟਾ ਵੇਚਣ ਵਾਲਿਆਂ ਦਾ ਕਾਰਾ ਉਹ ਕੀ ਕਰ ਦਿੱਤਾ ਗਿਆ, ਇਸ ਘਰ ਦੇ ਵਿੱਚ ਤੋੜ ਫੋੜ ਕਰ ਦਿੱਤੀ ਗਈ। ਨਵੀਂ ਲੱਗੀ LED ਟੁੱਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਘਰ ਦੀ ਸਾਰੀ ਤੋੜ ਫੋੜ ਕਰ ਦਿੱਤੀ ਗਈ ਹੈ। ਕੀ ਮਾਮਲਾ ਹੋਇਆ ਆਖਰਕਾਰ ਅਜਿਹਾ, ਇਸ ਘਰ ਤੇ ਹਮਲਾ ਕਿਉਂ ਕੀਤਾ ਗਿਆ? ਕੀ ਲੋੜ ਪੈ ਗਈ ਸੀ ਚਿੱਟਾ ਰੋਕਣ ਵਾਲਿਆਂ ਨੂੰ, ਕਿਉਂ ਰੋਕਿਆ, ਕੀ ਗੱਲ ਹੋਈ, ਕਿਵੇਂ ਹੋਇਆ ਸਭ?
ਸਾਡੇ ਘਰ ਦੇ ਮੂਹਰੇ ਆਣ ਕੇ ਲੋਕੀ ਚਿੱਟਾ ਵੇਚਦੇ ਸੀ, ਮੁੰਡੇ ਮੁਹੱਲੇ ਦੇ ਹੈਗੇ ਨੇ, ਤੇ ਅਸੀਂ ਉਹਨਾਂ ਨੇ ਕਿਹਾ ਵੀ ਚਿੱਟਾ ਇੱਥੇ ਨਾ ਵੇਚਿਆ ਕਰੋ, ਤੇ ਕਹਿੰਦੇ ਅਸੀਂ ਕਿਹਾ ਦਰਖਾਸਤ ਦੇ ਦਾਂਗੇ ਥਾਣੇ। ਕਹਿੰਦੇ ਥਾਣੇ ਅਸੀਂ ਪੈਸੇ ਭਰਦੇ ਹਾਂ 50,000 ਰੁਪਈਆ, ਸਾਨੂੰ ਕੋਈ ਕਿਸੇ ਦਾ ਡਰ ਨਹੀਂ ਹੈਗਾ। ਤੇ ਕਹਿੰਦੇ ਅਸੀਂ ਮਾੜਾ ਰੋਕਿਆ ਤੇ ਦੂਜੇ ਦਿਨ ਆਣ ਕੇ ਸਾਡੇ ਘਰ ਦੀ ਤੋੜ ਭੰਨ ਕਰ।
ਅੱਛਾ, ਤੁਸੀਂ ਰੋਕਿਆ ਵੀ ਨਾ ਵੇਚੋ ਚਿੱਟਾ ਇੱਥੇ, ਵੀ ਮੁੰਡੇ ਖਰਾਬ ਹੋ ਜਾਣਗੇ, ਤੇ ਕਹਿੰਦੇ ਥਾਣੇ ਦੀ ਕੋਈ ਪਰਵਾਹ ਨਹੀਂ, ਥਾਣੇ ਵਾਲੇ ਮਹੀਨਾ ਲੈਂਦੇ ਆ।
ਮਹੀਨਾ ਲੈਂਦੇ ਨੇ ਸਾਡੇ।
ਅੱਛਾ, ਇਹ ਗੱਲ ਕਹੀ?
ਹਾਂਜੀ।
ਤੇ ਦੂਜੇ ਦਿਨ ਕੀ ਕੀਤਾ ਫਿਰ?
ਦੂਜੇ ਦਿਨ ਸਾਰੇ ਆਣ ਕੇ ਤੋੜ ਭੰਨ, ਅਸੀਂ ਤਾਂ ਆਲੇ ਬੁੜੀਆਂ ਹੈਗੀਆਂ ਇਸ ਘਰ, ਉਹ ਤਾਂ ਭੱਜ ਗਈਆਂ ਸਾਈਡ ਤੇ, ਸਾਰੇ ਭੱਜ ਗਿਆ। ਖੰਡੇ, ਦੋ ਪਿਸਟਲ ਸੀ ਉਹਨਾਂ ਕੋਲ ਤੇ ਖੰਡੇ, ਕਿਰਪਾਨਾਂ, ਕਾਪੇ, 15-20 ਜਣੇ ਸੀ ਲੈ ਕੇ ਆਏ ਨਾਲ।
ਅੱਛਾ, 15-20 ਲੋਕ ਆਏ?
ਹਾਂ।
ਅਸਲਾ ਵੀ ਸੀ?
ਅਸਲੇ ਦੋ ਤਿੰਨ ਪਿਸਟਲ ਸੀ।
ਪਿਸਟਲ ਸੀ। ਤੇ ਕਿੰਨੇ ਵਜੇ ਦਾ ਟਾਈਮ ਸੀ ਜਿਹੜੀ ਇਹ ਘਟਨਾ ਰਾਤੀ ਵਾਪਰੀ?
ਦੇ ਗਏ 8:30 ਕੁ ਦਾ ਟਾਈਮ ਸੀ। 8:30, 7 ਦਾ ਟਾਈਮ।
ਅੱਛਾ, ਤੁਸੀਂ ਘਰ ਵਿੱਚ ਮੌਜੂਦ ਹੈਗੇ ਸੀ ਜਦੋਂ ਇਹ ਗੱਲ ਹੋਈ, ਕੀ ਗੱਲ ਹੋਈ ਸੀ?
ਗੱਲ ਕੁਛ ਨਹੀਂ ਹੈ, ਬਾਹਰੋਂ ਆਂਦੇ ਗਏ ਨੇ ਤੇ ਬਸ ਉਹ ਉਹਨਾਂ ਵੇਖਿਆ ਘਰੇ, ਪੁੱਛਦੇ ਲੋਕਾਂ ਨੂੰ ਵੀ ਕੋਈ ਹੈਗਾ, ਉਹਨਾਂ ਆਖਿਆ ਨਹੀਂ ਹੈਗਾ। ਤੇ ਬਸ ਆਂਦੇ ਬੂਹੇ ਭੰਨਣ ਲੱਗ ਗਏ, ਲੋਕ ਲੂਕ ਤੋੜਤੇ ਉਹਨਾਂ।
ਅੱਛਾ, ਕੁਝ ਘਰ ਚੋਂ ਚੱਕ ਕੇ ਤਾਂ ਨਹੀਂ ਲੈ ਗਏ ਕਿ ਤੋੜ ਭੰਨ ਹੀ ਕਰ ਗਏ ਸਰ?
ਭੰਨ ਕੀਤੀ ਉਹਨਾਂ।
ਤੋੜ ਭੰਨ। ਕਿੰਨੇ ਕੁ ਹਥਿਆਰ ਸੀ ਉਹਨਾਂ ਕੋਲ, ਕੀ ਕੁਝ ਸੀ?
ਮੈਂ ਵੇਖਿਆ ਨਹੀਂ, ਮੈਂ ਕਿਸੇ ਪਰਲੇ ਘਰੇ ਭੱਜ ਗਈ ਸਾਂ, ਮੈਂ ਨਹੀਂ ਵੇਖਿਆ।
ਭੱਜ ਕੇ ਚਲੇ ਗਏ। ਹੋਰ ਨੌਜਵਾਨ ਵੀ ਗਏ। ਤੁਹਾਡਾ ਘਰ ਹੈ ਵੀਰੇ? ਹਾਂਜੀ। ਕੀ ਗੱਲ ਹੋਈ, ਕਿਉਂ ਰੋਕਿਆ? ਚਿੱਟਾ ਵੇਚ ਰਹੇ ਸੀ, ਮਹੱਲੇ 'ਚ ਵੇਚਦੇ ਆ, ਕਿੰਨੇ ਕੁ ਲੋਕ ਚਿੱਟੇ ਤੇ ਲਾ ਤੇ ਹੁਣ ਤੱਕ, ਪੁਲਿਸ ਕਹਿੰਦੇ ਕਾਰਵਾਈ ਨਹੀਂ ਕਰਦੀ ਤੇ ਜਿਸ ਕਰਕੇ ਤੁਸੀਂ ਰੋਕਿਆ ਤੇ ਤੁਹਾਡੇ ਨਾਲ ਇਹ ਹਾਲਾਤ ਹੋਏ।
ਦੇਖੋ ਜੀ, ਹੁਣ ਪਤਾ ਤਾਂ ਹੈਗਾ ਹੀ ਹੈ ਸਾਰਿਆਂ ਨੂੰ ਕਿੰਨਾ ਕੰਮ ਚੱਲ ਰਿਹਾ। ਬਾਕੀ ਜੇ ਹੁਣ ਜੇ ਇਹਨੇ ਮੇਰੇ ਬ੍ਰਦਰ ਨੇ ਗਲਤੀ ਕੀਤੀ ਏ ਇਹਨਾਂ ਬਾਰੇ ਕਿਸ ਦੱਸਣ ਦੀ ਜਾਂ ਇਹਨਾਂ ਬਾਰੇ ਦਰਖਾਸਤ ਦੇਣ ਦੀ, ਤਾਂ ਸਾਡਾ ਇਲਜ਼ਾਮ ਆ ਤੁਹਾਡੇ ਸਾਹਮਣੇ ਹੀ ਹੈ। ਤੇ ਜੇ ਇਸ ਤੋਂ ਇਲਾਵਾ ਜੇ ਕੁਛ ਹੋਰ ਕਾਰਵਾਈ ਇਹਨਾਂ ਬਾਰੇ ਕਰਵਾਉਂਦੇ ਆ ਤੇ ਸਾਨੂੰ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਤੀਕਰ ਆਈਆਂ ਹੋਈਆਂ ਨੇ।
ਅੱਛਾ, ਮਾਰਨ ਤੱਕ ਧਮਕੀਆਂ ਦੇ ਦਿੱਤੀਆਂ?
ਜੀ, ਜੀ, ਬਿਲਕੁਲ।
ਤੇ ਹੁਣ ਤੁਸੀਂ ਦਰਖਾਸਤ ਦੇ ਕੇ ਆਏ ਹੋ, ਥਾਣੇ ਵਾਲੇ ਕੀ ਕਹਿੰਦੇ?
ਜੀ, ਉਹ ਕਹਿੰਦੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ, ਬਾਕੀ ਤੁਹਾਡੇ ਤੇ ਉਮੀਦ ਹੈਗੀ ਏ, ਤੁਸੀਂ ਸਾਡਾ ਸਾਥ ਦਿੱਤਾ, ਚਲੋ ਬਾਕੀ ਥਾਣੇ ਵਾਲੇ ਜ਼ਰੂਰ ਕਹਿੰਦੇ ਕਾਰਵਾਈ ਕਰਾਂਗੇ, ਬਾਕੀ ਸ਼ਾਮ ਤੱਕ ਦੇਖਨੇ ਕੀ ਕਾਰਵਾਈ ਕਰਦੇ।
ਕੋਈ ਆਇਆ ਇੱਥੇ, ਮੁਲਾਜ਼ਮ ਪਹੁੰਚਿਆ ਕੋਈ ਤੁਹਾਡੀ ਗੱਲ ਸੁਣਨ ਲਈ, ਘਰ ਦੇਖਣ ਲਈ, ਕੋਈ ਮਾਹੌਲ ਦੇਖਣ ਲਈ?
ਨਹੀਂ, ਹਾਲੇ ਤੱਕ ਕੋਈ ਨਹੀਂ ਆ। ਰਾਤ ਦੀ ਦਰਖਾਸਤ ਗਈ ਹੋਈ ਹੈ ਸਾਡੀ ਤੇ ਕੋਈ ਨਹੀਂ ਹਾਲੇ ਤੱਕ ਆਇਆ। ਹਾਂ।
ਵੈਸੇ ਤੁਸੀਂ ਬਚ ਗਏ, ਘਰ ਨਹੀਂ ਹੈਗੇ ਤਾਂ ਬਚ, ਤਾਂ ਇਹਨਾਂ ਕੁੱਟ-ਵੱਟ ਵੀ ਕਰ ਜਾਂਦੇ।
ਅਸੀਂ ਘਰ ਨਹੀਂ ਹੈਗੇ ਸੀਗੇ, ਮੰਮਾ ਹੋਰੇ ਘਰ ਹੈਗੇ ਸੀ ਤੇ ਸਾਡੇ ਕੋਈ ਬੱਚੇ ਹੈਗੇ ਸੀ, ਉਹ ਭੱਜ ਕੇ ਡਰ ਕੇ, ਉਹਨਾਂ ਪਤਾ ਲੱਗ ਗਿਆ ਬੰਦੇ ਲੱਗੇ ਜਾਂਦੇ ਨੇ, ਆਂਢ ਗੁਆਂਢ ਕੋਲ ਭੱਜ ਕੇ ਵੜ ਗਏ। ਤੇ ਜੇ ਅਕਸਰ ਜੇ ਉਹ ਘਰੇ ਹੁੰਦੇ ਤਾਂ ਤੁਸੀਂ ਆਪ ਹੀ ਦੇਖ ਲਓ, ਜਿਵੇਂ ਇਹ ਹਸ਼ਰ ਹੋਇਆ, ਇੱਕ ਅੱਧੇ ਘਰ ਦੇ ਕਿਸੇ ਦਾ ਜ਼ਰੂਰ ਜਾਨੀ ਨੁਕਸਾਨ ਹੋਣਾ ਸੀਗਾ।
ਅੱਛਾ, ਹੁਣ ਵੀ ਖਤਰਾ ਹੈ?
ਹਾਂ, ਖਤਰਾ ਹੈ।
ਖਤਰਾ ਹੀ ਖਤਰਾ ਹੈ ਜੀ ਹੁਣ ਤਾਂ।
ਅਜੇ ਵੀ ਆਂਹਦੇ ਨੇ ਅਸੀਂ ਛੱਡਣਾ ਨਹੀਂ, ਅਸੀਂ ਬਦਲਾ ਲੈਣਾ ਹੈ।
ਸ਼ਰੇਆਮ ਚੌਂਕ ਵਿੱਚ ਖੜ੍ਹ ਕੇ ਉਹਨਾਂ ਧਮਕੀ ਦਿੱਤੀ, ਅਗਰ ਜੇ ਸਾਨੂੰ ਕੋਈ ਰੋਕੇਗਾ ਤਾਂ ਅਸੀਂ ਉਹਦਾ ਇਲਜ਼ਾਮ ਆ ਹਸ਼ਰ ਆ ਘਰ ਤੋਂ ਅੰਦਾਜ਼ਾ ਲਾ ਲਓ ਜੀ।
ਬਿਲਕੁਲ ਜੀ, ਇਸ ਘਰ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਪਰ ਬਾਈ ਨੇ ਇੱਕ ਗੱਲ ਕਹੀ, ਕਹਿੰਦੇ ਮੀਡੀਆ ਦਾ ਸਹਾਰਾ ਬਣੇ ਆ, ਮੀਡੀਆ ਤੱਕ ਅਸੀਂ ਆਏ ਆ, ਮੀਡੀਆ ਸਾਡਾ ਸਹਾਰਾ ਬਣੇ। ਪੁਲਿਸ ਨੂੰ ਕੱਲ੍ਹ ਸ਼ਾਮ ਦੀ, ਰਾਤ ਦੀ ਦਰਖਾਸਤ ਦਿੱਤੀ ਹੋਈ ਹੈ, 1 ਵੱਜ ਕੇ 42 ਮਿੰਟ ਹੋ ਗਏ, ਪੁਲਿਸ ਦਾ ਕੋਈ ਅਧਿਕਾਰੀ, ਕੋਈ ਏਐਸਆਈ, ਕੋਈ ਹੌਲਦਾਰ, ਕੋਈ ਵੀ ਮੁਲਾਜ਼ਮ ਇਸ ਘਰ ਦੇ ਵਿੱਚ ਨਹੀਂ ਪਹੁੰਚਿਆ, ਜਦ ਕਿ ਇਸ ਘਰ ਦੇ ਨੌਜਵਾਨਾਂ ਨੂੰ ਧਮਕੀਆਂ ਤੱਕ ਮਿਲ ਗਈਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਗਈਆਂ ਨੇ। ਇਹਨਾਂ ਨੂੰ ਰੋਕਣਾ ਮਹਿੰਗਾ ਪੈ ਗਿਆ। ਕੀ ਹੁਣ ਲੋਕ ਜੇਕਰ ਆਂਢ ਗੁਆਂਢ 'ਚ ਚਿੱਟਾ ਵਿਕਦਾ ਜਾਂ ਨਸ਼ਾ ਵਿਕਦਾ ਹੈ, ਉਹਨੂੰ ਕੋਈ ਰੋਕਣ ਦੀ ਕੋਸ਼ਿਸ਼ ਨਾ ਕਰੇ? ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਵੱਡਾ ਸਵਾਲ ਖੜ੍ਹਾ ਹੁੰਦਾ ਹੈ GURUHARSAHAI ਦੀ ਪੁਲਿਸ ਤੇ ਕਿ ਕੱਲ੍ਹ ਸ਼ਾਮ ਦੀ ਦਿੱਤੀ ਹੋਈ ਦਰਖਾਸਤ ਤੋਂ ਬਾਅਦ ਵੀ ਅਜੇ ਤੱਕ ਕਾਰਵਾਈ ਜਿਹੜੀ ਹੈ ਕਿਤੇ ਵੀ ਅਮਲ 'ਚ ਨਹੀਂ ਲਿਆਂਦੀ ਗਈ। ਹਾਲੇ ਤੱਕ ਧਮਕੀਆਂ ਹੋਰ ਮਿਲੀਆਂ, ਜਾਨੋਂ ਮਾਰਨ ਦੀਆਂ, ਅਜੇ ਤੱਕ ਘਰ ਤੋੜਿਆ ਗਿਆ। ਕੀ ਇਹਨਾਂ ਦੇ ਵਿੱਚੋਂ ਕਿਸੇ ਨੂੰ ਬੰਦੇ ਨੂੰ ਕੋਈ ਆ ਕੇ ਮਾਰ ਜਾਊਗਾ? ਪਿਛਲੇ ਦਿਨਾਂ 'ਚ ਆਪਾਂ ਵੇਖਿਆ GURUHARSAHAI ਦੇ ਵਿੱਚ ਕੀ ਹੋਇਆ, ਗੋਲੀ ਚੱਲੀ ਹੈ, ਕੱਲ੍ਹ ਪੁਲਿਸ ਬੰਦਾ ਵੀ ਗ੍ਰਿਫਤਾਰ ਕਰਦੀ ਹੈ। ਪਰ ਉਸ ਤੋਂ ਇਲਾਵਾ ਹੋਰ ਜਿਵੇਂ ਇਹਨਾਂ ਨੇ ਦੱਸਿਆ, ਦੱਸਣ ਮੁਤਾਬਕ GURUHARSAHAI ਦੇ ਵਿੱਚ ਨਜਾਇਜ਼ ਅਸਲਾ, ਨਜਾਇਜ਼ ਅਸਲੇ ਦੀ ਗੱਲ ਕੀਤੀ, ਕਹਿੰਦੇ ਪਿਸਟਲਾਂ ਤੱਕ, ਤਲਵਾਰਾਂ ਤੱਕ, ਕਾਪੇ ਤੱਕ ਉਹਨਾਂ ਦੇ ਕੋਲ ਸਨ। ਜੇ ਕਾਪੇ ਤਲਵਾਰਾਂ ਸਨ ਤਾਂ ਘਰ ਦਾ ਇਹ ਹਸ਼ਰ ਹੋਇਆ, ਘਰ ਦੀਆਂ ਚੀਜ਼ਾਂ ਤੋੜਤੀਆਂ, ਘਰ ਦੇ ਪਰਿਵਾਰਕ ਮੈਂਬਰ ਘਰ ਛੱਡ ਕੇ ਗਏ ਹੋਏ ਸੀ। ਅੱਜ ਮੀਡੀਆ ਦਾ ਸਹਾਰਾ ਲਿਆ ਗਿਆ, ਮੀਡੀਆ ਨੂੰ ਨਾਲ ਲੈ ਕੇ ਘਰੇ ਆਏ, ਪਰ ਘਰ ਦੇ ਹਾਲਾਤ ਮੈਂ ਇੱਕ ਵਾਰ ਫੇਰ ਦਿਖਾ ਦਿੰਦਾ। ਰਸੋਈ ਤੁਸੀਂ ਦੇਖ ਲਓ, ਪੂਰਾ ਸਮਾਨ ਖਿਲਰਿਆ ਪਿਆ, ਕੱਚ ਹੀ ਕੱਚ, ਜਿੱਧਰ ਤੁਸੀਂ ਦੇਖਦੇ ਹੋ ਪੂਰੇ ਘਰ ਦੇ ਵਿੱਚ ਕੱਚ ਹੀ ਦਿਖਾਈ ਦੇ ਰਿਹਾ। ਹੁਣ ਲੋਕ ਨਾ ਰੋਕਣ, ਕਿ ਲੋਕ ਇਹ ਗੱਲ ਨਾ ਕਹਿਣ ਕੋਈ ਚਿੱਟਾ ਵੇਚੇ, ਵੇਚਦਾ ਰਹੇ, ਸਾਨੂੰ ਕੋਈ ਪਰਵਾਹ ਨਹੀਂ। ਇਹ ਗੱਲ ਲੋਕ ਇਸ ਗੱਲ ਆ ਜਾਣ ਕਿ ਪੁਲਿਸ ਨੂੰ ਜਾਣਕਾਰੀ ਦੇਣਾ ਗਲਤ ਹੈ, ਕਿ ਪੁਲਿਸ ਨੂੰ ਇਹ ਗੱਲ ਕਹਿਣੀ ਗਲਤ ਹੈ, ਤੁਹਾਡੇ ਗੁਆਂਢ ਦੇ ਵਿੱਚ ਕੋਈ ਚਿੱਟਾ ਵੇਚਦਾ ਹੈ ਤਾਂ ਉਸ ਨੂੰ ਵਰਜਣਾ ਗਲਤ ਹੈ? ਜੇ ਵਰਜਣਾ ਗਲਤ ਹੈ ਤਾਂ ਉਹ ਗਲਤੀ ਇਹਨਾਂ ਨੇ ਜ਼ਰੂਰ ਕੀਤੀ ਹੈ ਰੋਕਣ ਦੀ। ਰੋਕਣ ਦੀ ਗਲਤੀ ਕੀ ਕੀਤੀ ਹੈ? ਸਮਾਜ ਨੂੰ ਸੁਧਾਰਨ ਦੀ ਗਲਤੀ ਕੀਤੀ ਵੀ ਬੱਚੇ ਨੌਜਵਾਨ ਚਿੱਟੇ ਦੇ ਨਾ ਲੱਗਣ। ਪਰ ਹਸ਼ਰ ਕੀ ਹੋਇਆ ਇਸ ਪਰਿਵਾਰ ਦਾ? ਹੁਣ ਦੇਖਣਾ ਇਹ ਹੋਊਗਾ ਕਿ ਪੁਲਿਸ ਇਸ ਪਰਿਵਾਰ ਦੀ ਸਾਰ ਲਊਗੀ। ਜਿਨ੍ਹਾਂ ਲੋਕਾਂ ਦੇ ਇਹਨਾਂ ਨਾਮ ਦਿੱਤੇ ਆ, ਕੀ ਉਹਨਾਂ ਲੋਕਾਂ ਤੇ ਕਾਰਵਾਈ ਹੋਊਗੀ? ਬਹੁਤ ਵੱਡਾ ਸਵਾਲ। ਇਹ ਸਵਾਲ ਅਸੀਂ ਤੁਹਾਡੇ ਤੇ ਛੱਡਦੇ ਆ, ਇਹ ਸਵਾਲ ਅਸੀਂ GURUHARSAHAI ਦੀ ਪੁਲਿਸ ਤੇ ਛੱਡਦੇ ਹੈਗੇ ਆ ਕਿ ਗੁਰੂ ਸਾਹਿਬ ਦੀ ਪੁਲਿਸ ਹੁਣ ਕਾਰਵਾਈ ਅਮਲ 'ਚ ਲਿਆਉਂਦੀ ਹੈ ਜਾਂ ਨਹੀਂ ਲਿਆਉਂਦੀ। ਨਹੀਂ ਲਿਆਉਂਦੀ ਤਾਂ ਫਿਰ ਇਸੇ ਘਰ ਦੇ ਵਿੱਚ ਫਿਰ ਮਿਲਦੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।